ਮਰਦਾ ਮਾਗੂਗਾ ਜਾਂ ਮੈਂ ਰਹੂਗਾ ਜਾਂ ਨਸ਼ਾ ਰਹੂਗਾ ਮੈਨੂੰ ਦਿਲਾਨ ਦੀ ਕੋਸ਼ਿਸ਼ ਨਾ ਕਰੋ ਜੋ ਮਰਜੀ ਕਰ ਲੋ ਮੈਂ ਨਸ਼ਾ ਨਹੀਂ ਵਿਗੜੇਗਾ ਜਿਲ੍ਹਾ ਸ਼ਾਰਪੁਰ ਦੇ ਆਉਣ ਇਲਾਕੇ ਦੇ ਐਂਟੀ ਡਰਾਈਵਿੰਗ ਕਮੇਟੀ ਦੇ ਪ੍ਰਧਾਨ ਕਰੋਜੀ ਸਿੰਘ ਸਜਾਨ ਜੋ ਕਿ ਸਮਸਣਾ ਸਿਰ ਅਸ਼ਰ ਸਦਗਰਨਾ ਬ੍ਰੂਤੋ ਮੈਨ ਚਲਾਈ ਹੋਈ ਹੈ ਤੇ ਉਹਨਾਂ ਨੂੰ ਨਸ਼ੇ ਦੇ ਸਦਗਰਨਾਂ ਉਹਨਾਂ ਦੀ ਮਾਰਨ ਦੇ ਲਈ ਸਪਾਰੀ ਦਿੱਤੀ ਗਈ ਹੈ ਜੀ ਵੀ ਸੂਚਨਾ ਪੁਲਿਸ ਵੱਲੋਂ ਦਿੱਤੀ ਗਈ ਉਹਨਾਂ ਨੇ ਕਿਹਾ ਕਿ ਸੂਚਨਾ ਮਿਲਣ ਤੇ ਚਾਰ ਵਿਅਕਤੀਆਂ ਉੱਤੇ ਮਾਮਲਾ ਦਰਜ ਕੀਤਾ ਗਿਆ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਚੌਥਾ ਵਾਲਾ ਜੋ ਸਪਾਰੀ ਦੇਣ ਵਾਲਾ ਸੀ ਉਹ ਫਰਾਰ ਦੱਸਿਆ ਜਾ ਰਿਹਾ ਹੈ ਮੇਰੇ ਉਤੇ ਹਮਲਾ ਕਰਨ ਲਈ ਨਸ਼ਾ ਤਸਕਰਾਣੀ ਸਪਾਰੀ ਦਿੱਤੀ ਸੀ ਕਿਸੇ ਨੂੰ ਉਹ ਸਾਡੇ ਥਾਣਾ ਇੰਚਾਰਜ ਬਹੁਤ ਵਧੀਆ ਹਿੰਮਤ ਕੁਮਾਰ ਜੀ ਐਸਐਸਓ ਸਾਹਿਬ ਜਿਨ੍ਹਾਂ ਨੇ ਆਪਣੀ ਮਸਤੀ ਦੀ ਨਾਉ ਫੜਲੇ ਬੰਦੇ ਮੈਂ ਬੜਾ ਧੰਨਵਾਦ ਕਰਦਾ ਐਸਐਸਬੀ ਸਾਹਿਬ ਦਾ ਐਸਪੀਡੀ ਸਾਹਿਬ ਦਾ ਨਵਾਂ ਸ਼ਹਿਰ ਦੇ ਸਾਰੇ ਪੁਲਿਸ ਪ੍ਰਸ਼ਾਸਨ ਦਾ ਵੀਮਨਾ ਨੇ ਫੋਰਟੀ ਨਾਲ ਬੰਦੇ ਭਰੇ ਪਰ ਨਸ਼ਾ ਤਸਕਰਾ ਨੂੰ ਮੈਂ ਫਿਰ ਵੀ ਚੇਤਾਵਨੀ ਜਿੰਨਾ ਮਰਦਾ ਮਰ ਜੂਗਾ ਜਾਂ ਮੈਂ ਰਹੂਗਾ ਜਾਂ ਨਸ਼ਾ ਰਹੂਗਾ ਮੈਨੂੰ ਡੇਲਾਨ ਦੀ ਕੋਸ਼ਿਸ਼ ਨਾ ਕਰੋ ਜੋ ਮਰਜੀ ਗੱਲੋ ਮੈਂ ਨਸ਼ਾ ਨਹੀਂ ਬਿਕੰਡੇਗਾ ਹਮੇਸ਼ਾ ਨਸ਼ੇ ਦੇ ਵਿਰੋਧ ਨਾ ਹੂੰਗਾ ਧੰਨਵਾਦ ਜੀ ਇਹਦੀ ਕੱਲ ਜਦੋਂ ਮੈਂ ਆਪਣੇ ਪੁਲਿਸ ਪਾਰਟੀ ਨਾਲ ਗੱਲ ਕੀਤੀ ਜਿਉਂ ਤੁਹਾਨੂੰ ਇੱਕ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਕਿ ਅਮਰਜੀਤ ਇਹਿਸ ਮੁੰਨਾ ਉਕਰ ਸੁਜੀਤ ਦਾ ਔਰ ਦਾ ਰਹਿਣਾ ਹੈ ਇਹਦੀ ਕੋਈ ਔਰ ਦੇ ਕਿਸੇ ਵਿਅਕਤੀ ਨਾਲ ਕੋਈ ਰਿਲੇਸ਼ਨ ਹੈ ਤੁਹਾਡੇ ਤੇ ਉਸ ਨੂੰ ਮਾਰਨ ਲਈ ਇਹਨੇ ਪਹੁੰਚ ਕੀਤੀ ਪਰਮਿੰਦਰ ਸਿੰਘ ਲਈ ਸੋਲੋ ਬੁੱਕ ਕਰ ਗਿਆ ਅੰਜਾਨਾ ਜਿਹੜਾ ਖਰਚੇ ਦਾ ਰਹਿਣਾ ਤੇ ਉਹਨੇ ਅੱਗੇ ਇਹਨਾਂ ਨੂੰ ਗੱਲ ਮੇਜ ਚੜਾਉਣ ਲਈ ਇਸ ਨੂੰ ਮਲਾਇਆ ਪਰਮਿੰਦਰ ਸਿੰਘ ਲਈ ਸੋਲੋ ਤੇ ਅਮਰਜੀਤ ਬੰਦਾ ਜਿਹੜਾ ਮਲਾਇਆ ਸੰਦੀਪ ਕੌਰ ਇਹਨੇ ਦੀਪ ਨਾਲ ਮਲਾਇਆ ਜਿਹੜਾ ਕਿ ਮਲਪੁਰ ਦਾ ਤੇ ਸੁਰਿੰਦਰ ਕੁਮਾਰ ਪੁੱਤ ਬਿੱਟੂ ਪੁੱਤਰ ਫੈਦਲ ਇਹ 라ਉਂਡ ਹੈ ਇਹਨਾਂ ਨਾਲ ਲੈਣ ਨਾਲ ਤਾਲ ਮਿਲ ਕਰਾਇਆ ਇਹਨਾਂ ਨਾਲ ਇਹਨਾਂ ਨੇ ਵੀ ਪਲਾਨਿੰਗ ਕੀਤੀ ਸੀ ਇਹਨੂੰ ਮੰਦਿਰ ਮਾਰਨ ਲਈ ਤੇ ਜੋ ਵੀ ਗੀਵੈਂਟ ਆ ਕੇ ਨਾ ਆਪਸ ਵਿੱਚ ਫਿਕਸ ਹੋਇਆ ਤੇ ਉਹਦੀ ਕੰਸੀਗਨ ਪੂਰੀ ਜੇ ਮਿਲੀ ਤਾਂ ਅਸੀਂ ਇਮੀਡੀਏਟਲੀ ਐਸਐਸਬੀ ਨੂੰ ਨੋਟਿਸ ਲਾ ਕੇ ਅਫਸਰਾਂ ਨੂੰ ਜੁੜਾ ਕੇ ਮਕਦਮਾ ਕਰ ਦਿੱਤਾ ਕੇਚ ਹੈ ਸਰ ਕਿਤੋਂ ਰੌਂਡ ਆਪ ਕੀਤੇ ਹੈ ਤੇ ਇਹ ਅਸੀਂ ਸਰ ਕੀਤੇ ਸੀਗੇ ਮਲਪੁਰੋ ਜਿਹੜਾ ਪੱਠਾ ਬੰਦੇ ਪੇਪਰ 'ਤੇ ਉਹ ਤੋਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇਹ ਬੰਦੇ ਆ ਰਹੇ ਗੱਡੀ 'ਚ ਗੱਡੀ ਵੀ ਸਾਨੂੰ ਬਰਾਮਦ ਹੋ ਗਈ ਹੈ ਪੀਪੀ 0 ਅਤੇ EA 62 ਤੇ ਇਹ ਤਿੰਨੇ ਬੰਦੇ ਉਹ ਰੰਗਰ ਕੁੱਤੇ ਨੇ ਔਰ ਇਹਨਾਂ ਨੇ ਕਿਸੇ ਡਰ ਵੀ ਕੀਤਾ ਪੁੱਛ ਵੀ ਨਾ ਨਾਮ ਵੀ ਅਸੀਂ ਸਾਨੂੰ ਉਹਨਾਂ ਦਾ ਜਿਹੜਾ ਸਿੰਘਾ ਮੁੰਨਾ ਅਮਜੀਤ ਇਹਦੇ ਜਮਿੰਨਾ ਨਾਲ ਫਿਕਸ ਕੀਤੀ ਗੱਲ ਉਹ ਤੇ ਅਸੀਂ ਹੁਣ ਜਿਹੜਾ ਲਿੰਕ ਜੋੜਿਆ ਇਹਨਾਂ ਦਾ ਕਿਉਂਕਿ ਕੋਈ ਨਾ ਮੋਬਾਈਲ ਦੇ ਤੋਂ ਇਹਨਾਂ ਦਾ ਕੁਝ ਕੰਟੈਕਟ ਹੋਇਆ ਸੀਗਾ ਇਹੋ ਵੀ ਜਿੰਨੇ ਵੀ ਐਵੀਡੈਂਸ ਅੱਜ ਤੋਂ ਅਸੀਂ ਸਭਾ ਵਿੱਚ ਲੈ ਆ ਕੇ ਸਰ ਇਹਨਾਂ ਦੇ ਕੋਈ ਵੈਪਨ ਵਗੈਰਾ ਕੋਈ ਰਮਾਂਡ ਹੈ ਸਰ ਇਹਨਾਂ ਦਾ ਰਮਾਂਡ ਦੇ ਆ ਜੀ ਅੱਛਾ ਤੇ ਉਹਦੀ ਪੁਛਕੀ ਚੱਲੀ ਹੈ ਠੀਕ ਉਮੀਦ ਹੈ ਕੋਈ ਨੁਕੀਨ ਕਦੇ ਹੋਵੇ ਕਿੰਨੇ ਦਿਨ ਦਾ ਸਰ ਰਮਾਂਡ ਮਿਲੇ ਕਿੰਨੇ ਦਿਨ ਦਾ ਹੀ ਸਰ ਇਹਨਾਂ ਦੇ ਪਿੱਛੇ ਹੈ ਨਾ ਕੁਝ ਪਿੰਡ ਔਰ ਦੇ ਮੋਢਵਾਰ ਵਿਅਕਤੀ ਇਹਨਾਂ ਦੇ ਕਾਲੇ ਕਾਰਨਾਮਿਆਂ ਤੇ ਕਾਫੀ ਲੰਮੇ ਸਮੇਂ ਤੋਂ ਪੜਦੇ ਪਾਉਂਦੇ ਆ ਰਹੇ ਸੀਗੇ ਜੀ ਉਹ ਲਪੂਰੇ ਸੀ ਇਹਨਾਂ ਨੂੰ ਸੱਚ ਸਾਫਤ ਕਰਨ ਲਈ ਕਿ ਉਹਨਾਂ ਦੀ ਵੀ ਵਿੱਚ ਕੋਈ ਸਮੂਲੀਅਤ ਸਾਹਮਣੇ ਆਈ। ਦੇਖੋ ਇਨਵੈਸਟੀਗੇਸ਼ਨ ਦਾ ਪੜਾਅ ਜੀ ਜੋ-ਜੋ ਇਨਵੈਸਟੀਗੇਸ਼ਨ ਦੇ ਅੱਗੇ-ਅੱਗੇ ਆਈ ਜੋ ਉਹ ਸਾਰਾ ਕੰਪਲੀਟ ਕਰੀ ਜਾਵਾਂਗੇ। ਫਿਲਹਾਲ ਤਾਂ ਅਸੀਂ ਇੱਕ ਦਿਨ ਹੀ ਹੈ ਇਨਵਰਟੀਗੇਸ਼ਨ ਕਰ ਰਹੇ ਹਾਂ ਇਹਨਾਂ ਦੇ। ਇਹ ਪੁੱਛ ਕੇ ਦੋਨਾਂ ਜੋ ਕਿ ਮੂਰੇ ਆ ਤੁਹਾਨੂੰ। ਠੀਕ ਹੈ। ਸਰ ਤੁਹਾਡੀ ਇਨਵੈਸਟੀਗੇਸ਼ਨ ਕਿੰਨੇ ਦਿਨਾਂ ਚ ਮੁਕੰਮਲ ਹੋ ਸਕਦੀ ਹੈ? ਚੱਲ ਰਹੀ ਹੈ ਜੀ ਇਹ ਤਾਂ ਕੱਲ ਨੂੰ ਇੱਕ ਦਿਨ ਦਾ ਹੀ ਮਾਣ ਮਿਲਿਆ ਕੋਸ਼ਿਸ਼ ਕਰ ਰਹੇ ਹਾਂ ਜੁਰਮੰਦ ਮਿਲ ਜੀ। ਤੇ ਸਰ ਜਿਹੜਾ ਅਮਰਜੀਤ ਮੁੰਨਾ ਉਹਨੂੰ ਫੜਨ ਲਈ ਪੁਲਿਸ ਕੀ ਕਰ ਰਹੀ ਹੈ? ਜੀ ਰੇਡ ਰੂਟ ਕੀਤੀ ਹੈ ਜੀ ਸੋਰਸ ਲਾਏ ਆ ਸਰ ਜਿਸ ਬੰਦੇ ਨੂੰ ਮਾਰਨ ਲਈ ਨਹੀਂ ਇਹ ਸਾਰਾ ਸਟੇ ਅੰਚਰ ਰਚਿਆ ਸਗਾ ਜੀ ਉਹ ਬੰਦਾ ਆ तकरीबन ਉਹ ਸਾਰੇ ਨਸ਼ੇ ਦਾ ਵਿਰੋਧ ਕਰ ਰਿਹਾ ਜੀ ਉਹ ਹੋਰ ਵੀ ਨਾਲ ਦੇ ਪਿੰਡਾਂ ਚ ਕਰ ਰਿਹਾ ਉਹਨੂੰ ਕਾਫੀ ਵੀਡੀਓ ਵੀ ਆਪਣੀਆਂ ਪਾ ਰਿਹਾ ਵੀ ਉਹਨੂੰ ਕਾਫੀ ਉਹਦੇ ਲਈ ਫਰੋਤੀਆਂ ਦੇ ਰਹੀਆਂ ਉਹਦੀ ਸੁਰੱਖਿਆ ਲਈ ਪੁਲਿਸ ਕੀ ਕਰ ਰਹੀ ਹੈ ਦੇਖੋ ਸੁਰੱਖਿਆ ਤਾਂ ਇੱਕ ਚੀਜ਼ ਹੈ ਵੀ ਜਿਹੜੀ ਪਰਮਾਪਾਲ ਦੇ ਇੱਥੇ ਆ ਤੇ ਇਹ ਲੋਕ ਕੰਮ ਕਰ ਰਿਹਾ ਸਾਜਨ ਕੋਲ ਵੀ ਸਾਜਨ ਉਹਦਾ ਨੋ ਇਨਵੈਸਟਿਗੇਸ਼ਨ ਨੂੰ ਮੁੜਿਆ ਵੀ ਉਹਨੂੰ ਇਹਨਾਂ ਨੇ ਤੁਮਾ ਮਾਰਨ ਨਾਲ ਨਾ ਤੋ ਤੋੜਦੀਆਂ ਮਾਰਨਾ ਸੀ ਇਹੋ ਵੀ ਪਤਾ ਨਹੀਂ ਤੇ ਚੰਗਾ ਕੰਮ ਕਰ ਰਹੇ ਜੀ ਨਿਸ਼ਾਨ ਨੂੰ ਦੱਲ ਪਾਉਣ ਦੀ ਕੋਸ਼ਿਸ਼ ਕਰ ਰਹੇ ਆ ਮੇਰੇ ਨਾਲ ਵੀ ਕਈ ਵਾਰ ਉਹਦਾ ਤਾਲਵੇ ਦਾ ਵੀ ਤੁਸੀਂ ਮੈਂ ਕਰਦਾ ਜੋ ਜਿੰਨਾ ਕੁ ਮੇਰਾ ਜੋਰ ਹੈ ਮੈਂ ਕਰਨਾ ਇਹਨੂੰ ਲਿਖ ਤੋਂ ਪਰੇ ਤੁਸੀਂ ਵੀ ਬਿਲਕੁਲ ਤੇ ਬਾਕੀ ਸੁਰੱਖਿਆ ਲਈ ਤਾਂ ਅਸੀਂ ਹਾਜ਼ਰ ਬੈਠੀ ਆਂ ਗਾਜੀ ਕੁਵਾਲੀ ਮਾੜੇ ਬੰਦੇ ਦੀ ਨਹੀਂ ਜ਼ਰੂਰਤ ਨਹੀਂ ਪਿਆ ਜੇ ਕੰਮ ਕਰੇ ਸਰ ਪਹਿਲਾਂ ਵੀ ਇਹ ਤੇ ਸਾਜਨ ਤੇ ਹਮਲਾ ਹੋਇਆ ਸੀ ਇਹਨਾਂ ਵਿਅਕਤੀਆਂ ਵੱਲੋਂ ਇਹਨਾਂ ਦੇ ਸਾਥੀਆਂ ਵੱਲੋਂ ਉਸ ਤੋਂ ਬਾਅਦ ਇਹ तकरीबन ਖੁੱਲੇ ਘੁੰਮਦੇ ਰਹੇ ਕਿ ਹੁਣ ਵੀ ਹੋਵੇ ਜਾਂ ਇਹਨਾਂ ਦੀ ਕੋਈ ਅਸੈਂਸਟਰੀ ਇਹ ਤਾਂ ਜੁਡੀਸ਼ਰੀ ਦੇ ਵਿੱਚ ਹੈ ਜੇ ਉਹ ਪੁਲਿਸ ਆਪਣੇ ਵੱਲੋਂ ਇਹਨਾਂ ਨੂੰ ਰੌਂਡ ਅਪ ਕਰਕੇ ਇਹਨਾਂ ਚਲਾਨ ਪੇਸ਼ ਕਰਦੀ ਹੈ ਅਰੈਸਟ ਕਰਦੇ ਦਾ ਉਹ ਕਰੀ ਅਸੀਂ ਵੀ ਕਰਾਂਗੇ ਮੈਂ ਜਗਵੰਤ ਟੀਵੀ ਲਈ ਹਰੀਸ਼ ਮਠਲਾ